ਥਾਣਾ ਗੜ੍ਹਸ਼ੰਕਰ ਪੁਲਿਸ ਨੇ 49 ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦਿਆਂ ਪਰਮਿੰਦਰ ਸਿੰਘ, ਡੀਐਸਪੀ ਗੜ੍ਹਸ਼ੰਕਰ ਨੇ ਦੱਸਿਆ ਕਿ ਰਘਬੀਰ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਗੜ੍ਹਸ਼ੰਕਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਠੱਗ ਗਿਰੋਹ ਵੱਲੋਂ ਪਾਰਸਲ ਦੇ ਵਿੱਚ ਗੈਰ ਕਾਨੂੰਨੀ ਨਸ਼ੀਲੇ ਪਦਾਰਥ ਬਰਾਮਦ ਹੋਣ ਦਾ ਡਰ ਪਾ ਕੇ ਉਨ੍ਹਾਂ ਕੋਲੋਂ ਵੱਖ-ਵੱਖ ਸਮੇਂ ਤੇ 49 ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਡੀਐਸਪੀ ਪਰਮਿੰਦਰ ਸਿੰਘ ਨੇ ਦੱਸਿਆ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਨ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਗਿਰੋਹ ਦੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ 7 ਲੱਖ ਰੁਪਏ ਦੀ ਰਾਸ਼ੀ ਬਰਾਮਦ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਉਕਤ ਵਿਅਕਤੀ ਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਹੋਰ ਕਈ ਅਹਿਮ ਖੁਲਾਸੇ ਹੋਣ ਦੀ ਵੀ ਆਸ ਹੈ।
ਇਹ ਸਾਡੇ ਨਾ ਥਾਣੇ ਗੜ੍ਹਸ਼ੰਕਰ ਦੇ ਵਿੱਚ ਇੱਕ ਆਨਲਾਈਨ ਠੱਗੀ ਦੀ FIR lodge ਹੋਈ ਸੀ, ਡੇਟਡ 23/4/24 ਨੂੰ, FIR number 67, ਜਿਹਦੇ ਵਿੱਚ ਸਾਡੇ ਇੱਥੇ ਡਾਕਟਰ ਨੇ, ਡਾਕਟਰ ਰਘਬੀਰ ਸਿੰਘ, ਉਹਨਾਂ ਦੇ ਨਾਲ ਉਹਨਾਂ ਨੂੰ ਝਾਂਸੇ 'ਚ ਲੈ ਕੇ ਤੇ 49 ਲੱਖ ਦੀ ਠੱਗੀ ਉਹਨਾਂ ਨਾਲ ਹੋ ਗਈ ਸੀ, ਜਿਹਦੀ ਅਸੀਂ ਅੱਗੇ FIR lodge ਕਰਕੇ ਤੇ ਆਪਦੀ ਟੈਕਨੀਕਲੀ ਤੌਰ 'ਤੇ ਤੇ ਦੂਜੇ ਤਰੀਕੇ ਨਾਲ ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਿਹਦੇ ਵਿੱਚ ਸਾਡੀ ਟੀਮ ਨੇ ਵੱਖ-ਵੱਖ ਜਗ੍ਹਾ 'ਤੇ ਰੇਡ ਕਰਕੇ ਇਹਨੂੰ ਬੜੇ ਵਧੀਆ ਤਰੀਕੇ ਨਾਲ ਮੁਕੱਦਮੇ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਿਹਦੇ ਵਿੱਚ ਅਸੀਂ ਤਿੰਨ ਜਾਣੇ, ਤਿੰਨ ਅਕਿਊਜ਼ਡ ਅੱਗੇ ਅਰੈਸਟ ਕੀਤੇ ਆ ਤੇ ਲਗਭਗ 7 ਲੱਖ ਰੁਪਈਆ ਉਹਨਾਂ ਤੋਂ ਰਿਕਵਰ ਕਰ ਲਿਆ ਆ। ਤੇ ਹੁਣ ਅੱਗੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਕੇ, ਇਹਨਾਂ ਦਾ ਰਿਮਾਂਡ ਲੈ ਕੇ ਤੇ ਫਰਦਰ ਇਸ ਕੇਸ ਦੇ ਅੱਗੇ ਮਜ਼ੀਦ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਅਕਿਊਜ਼ਡ ਜਿਹੜੇ ਗ੍ਰਿਫਤਾਰ ਕੀਤੇ, ਉਹ ਕਿੱਥੇ ਦੇ ਬੰਦੇ ਹੈਗੇ?
ਇਹ ਬੰਦੇ ਪਠਾਨਕੋਟ ਨੂੰ ਬਿਲੋਂਗ ਕਰਦੇ, ਦੋ ਜਾਣੇ ਪਠਾਨਕੋਟ ਨੂੰ ਬਿਲੋਂਗ ਕਰਦੇ ਆ, ਇੱਕ ਜਣਾ ਹਰਿਆਣੇ ਨੂੰ ਕਰਦਾ, ਉੱਦਾਂ ਚੰਡੀਗੜ੍ਹ ਰਹਿੰਦਾ ਆ। ਟੋਟਲ ਤਿੰਨ ਜਣੇ ਅਸੀਂ ਕੀਤੇ ਅਰੈਸਟ।
ਸਰ, ਇਹਨਾਂ ਗਿਰੋਹ ਕੰਮ ਕਰ ਰਹੀ ਵਿੱਚ ਇਹਨਾਂ ਦੇ ਵਿੱਚ?
ਹਾਂ, ਗਿਰੋਹ ਤੇ ਲੱਗਦਾ ਹੀ ਆ ਕੋਈ, ਇਹਨਾਂ ਨੇ ਵੱਖ-ਵੱਖ ਜਗ੍ਹਾ ਤੇ ਬੈਠੇ ਆ। ਅਸੀਂ ਕਰ ਰਹੇ ਹਾਂ, ਤਕਰੀਬਨ ਕਰਾਂਗੇ ਹੌਲੀ ਹੌਲੀ ਸਾਰੇ, ਇਹਦਾ ਪਰਦਾਫਾਸ਼ ਕਰਾਂਗੇ, ਕੌਣ ਕਿੱਥੇ ਬੈਠਾ ਹੈ, ਅਰੈਸਟ ਕਰਾਂਗੇ ਸਾਰੇ।
ਸਰ, ਕੋਈ ਅਪੀਲ ਲੋਕਾਂ ਦੇ ਲਈ ਕੋਈ?
ਅਪੀਲ ਤਾਂ ਬਹੁਤ ਵਧੀਆ, ਚਲੋ ਸਵਾਲ ਆ। ਅਪੀਲ ਤਾਂ ਮੈਂ ਇਹੀ ਕਰੂੰਗਾ ਵੀ ਅੱਜ ਕੱਲ੍ਹ ਹਰ ਕੋਈ ਅਵੇਅਰਨੈਸ ਹੈਗੀ ਆ, ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ, ਫੇਕ ਕਾਲ ਆਉਂਦੀਆਂ ਆ, ਐਵੇਂ ਝਾਂਸੇ 'ਚ ਲੈ ਜਾਂਦੇ ਆ, ਕੋਈ ਨਾ ਕੋਈ ਡਰਾਵਾ ਦੇ ਦਿੰਦੇ, ਤੇਰਾ ਆਹ ਹੋ ਗਿਆ, ਤੇਰਾ ਪਾਰਸਲ ਆਇਆ, ਤੇਰਾ ਕਿਤੇ ਨਾਂ ਬੋਲਦਾ ਆ ਕੋਈ, ਐਵੇਂ ਕੋਈ ਵਾਰੰਟ ਤੇਰਾ ਨਿਕਲਿਆ ਆ। ਕਾਈਂਡਲੀ ਜਿਹੜਾ ਬੰਦਾ ਸੱਚਾ ਸੁੱਚਾ ਆ, ਉਹਨੂੰ ਜੇ ਕੋਈ ਚੀਜ਼ ਦਾ ਡਰ ਨਹੀਂ ਆ, ਉਹ ਇਸ ਚੀਜ਼ ਨੂੰ ਕਾਊਂਟਰ ਵੈਰੀਫਾਈ ਤੇ ਕਰ ਲੇ। ਜੇ ਬਾਹਰੋਂ ਕਿਸੇ ਪੁਲਿਸ ਦਾ ਜਾਂ ਕਿਸੇ ਹੋਰ ਏਜੰਸੀ ਵੱਲੋਂ ਫੇਕ ਕਾਲ ਆਉਂਦੀ ਆ ਤੇ ਆਣ ਕੇ ਲੋਕਲ ਪੁਲਿਸ ਨੂੰ ਇਨਫੋਰਮ ਕਰ ਦੇਣ ਜਾਂ SHO ਸਾਹਿਬ ਨੂੰ ਜਾਂ ਕੰਟਰੋਲ ਰੂਮ ਕਿਤੇ ਫੋਨ ਕਰਕੇ ਹੀ ਕਰ ਦੇਣ ਵੀ ਇਹ ਸਾਨੂੰ ਆਹ ਕਾਲ ਆ ਰਹੀਆਂ ਜੀ, ਸਾਡਾ ਤਾਂ ਕੋਈ ਇਹੋ ਜਿਹੀ ਚੀਜ਼ ਨਾਲ ਲੈਣਾ ਦੇਣਾ ਨਹੀਂ ਆ ਤੇ ਸਾਨੂੰ ਡਰਾਇਆ ਜਾ ਰਿਹਾ, ਅਤੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਲਈਏ ਉਸ ਚੀਜ਼ ਨੂੰ, ਤਾਂ ਜੋ ਇਹੋ ਜਿਹੀਆਂ ਠੱਗੀਆਂ ਤੋਂ ਬਚਾਅ ਹੋ ਸਕੇ। ਲੋਕ ਡਰਦੇ ਐਵੇਂ ਆਪਣੀਆਂ ਟ੍ਰਾਂਜੈਕਸ਼ਨਸ ਕਰ ਦਿੰਦੇ ਆ, ਪੈਸੇ ਉਹਨਾਂ ਨੂੰ ਪਾ ਦਿੰਦੇ ਆ ਅਤੇ ਉਹਨਾਂ ਨੂੰ ਠੱਗੀ ਮਾਰਨ ਦਾ ਸੌਖਾ ਤਰੀਕਾ ਲੱਭ ਜਾਂਦਾ।